ਦੇਖ ਲਿਆ
ਹੁਣ ਹੋਇਆ, ਹੁਣ ਹੋਇਆ।
ਓਏ ਓ ਮੇਰੇ ਸੋਹਣਿਆ, ਇੱਥੇ ਨੂੰ ਨਹੀਂ ਆਈਦਾ ਹੁੰਦਾ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਲਾਈਵ ਤਸਵੀਰਾਂ।
ਆ ਜਾਂਦਾ ਤੇਰੇ
ਅੱਜ ਪੰਜਾਬ ਦੇ ਜ਼ਿਲ੍ਹਾ ਰੂਪਨਗਰ, ਬਲਾਕ ਨੂਰਪੁਰ ਬੇਦੀ ਦੇ ਵਿੱਚ ਪਿੰਡ ਪੈਂਦਾ ਝੱਜ, ਜਿੱਥੋਂ ਦਾ ਨੌਜਵਾਨ ਬਲਜੀਤ ਸਿੰਘ, ਜੋ ਕਿ ਰਜੌਰੀ ਸੈਕਟਰ ਦੇ ਵਿੱਚ ਫੌਜ ਦੇ ਵਿੱਚ ਨੌਕਰੀ ਕਰਦਾ ਸੀ ਤੇ ਅੱਜ ਜਿਹੜਾ ਦੇਸ਼ ਕੌਮ ਦੇ ਲਈ ਸ਼ਹੀਦ ਉਹ ਹੋ ਗਿਆ ਤੇ ਅੱਜ ਉਹਨਾਂ ਦਾ ਸੰਸਕਾਰ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਇਹ ਲਾਈਵ ਤਸਵੀਰਾਂ।
ਭੂਆ।
ਟੂ ਪੈਰਾ ਸਪੈਸ਼ਲ ਫੋਰਸ ਦੇ ਵਿੱਚ, ਟੂ ਪੈਰਾ ਸਪੈਸ਼ਲ ਫੋਰਸ ਦੇ ਵਿੱਚ ਇਹ ਨੌਜਵਾਨ ਰਜੌਰੀ ਸੈਕਟਰ ਦੇ ਵਿੱਚ ਡਿਊਟੀ ਕਰ ਰਿਹਾ ਸੀ ਤੇ ਅਚਾਨਕ ਉੱਥੇ ਜਿਸ ਗੱਡੀ ਦੇ ਵਿੱਚ ਇਹ ਪੰਜ ਜਿਹੜੇ ਫੌਜ ਦੇ ਨੌਜਵਾਨ ਆਪਣੀ ਡਿਊਟੀ ਦੌਰਾਨ ਗੱਡੀ ਦੇ ਵਿੱਚ ਸਨ ਤੇ ਅਚਾਨਕ ਗੱਡੀ ਹੈ ਜਿਹੜੀ ਉਹ ਦੋ ਦੋ ਸੌ ਫੁੱਟ ਦੇ ਕਰੀਬ ਥੱਲੇ ਗਿਰਦੀ ਹੈ ਤੇ ਚਾਰ ਨੌਜਵਾਨ ਆ ਜਿਹੜੇ ਉਹ ਜ਼ਖਮੀ ਹੋ ਜਾਂਦੇ ਆ ਤੇ ਜਿਹਦੇ ਵਿੱਚੋਂ ਇਹ ਪਿੰਡ ਝੱਜ ਦਾ ਨੌਜਵਾਨ ਬਲਜੀਤ ਉਹ ਦੇਸ਼ ਕੌਮ ਲਈ ਸ਼ਹੀਦ ਹੋ ਜਾਂਦਾ ਹੈ। ਸੋ ਅੱਜ ਇਹ ਭਾਵੁਕ ਤਸਵੀਰਾਂ ਤੁਹਾਨੂੰ ਅਸੀਂ ਦੱਸ ਰਹੇ ਹਾਂ, ਪਿੰਡ ਝੱਜ ਦੀਆਂ ਇਹ ਤਸਵੀਰਾਂ। ਸਰਦਾਰ ਸੰਤੋਖ ਸਿੰਘ ਹੁਣਾਂ ਦਾ ਬੇਟਾ, ਦੋ ਭਰਾ, ਇੱਕ ਛੋਟਾ ਹੈ ਤੇ ਇਹ ਵੱਡਾ ਸੀ ਔਰ ਉਨੱਤੀ ਸਾਲ ਦੀ ਉਮਰ ਤੇ ਕਰੀਬ ਇੱਕ ਸਾਲ ਜਿਹੜਾ ਉਹ ਵਿਆਹ ਨੂੰ ਹੋਇਆ ਸੀ। ਬਲਜੀਤ ਸਿੰਘ ਦੇਸ਼ ਕੌਮ ਦੇ ਲਈ ਸ਼ਹੀਦ ਹੋ ਗਿਆ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜ਼ਿਲ੍ਹਾ ਰੋਪੜ, ਪਿੰਡ ਝੱਜ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਜਿੱਥੇ ਫੌਜ ਦੀ ਟੁਕੜੀ ਤੇ ਫੌਜੀ ਜਿਹੜੇ ਹੈ ਬਲਜੀਤ ਸਿੰਘ ਦਾ ਸੰਸਕਾਰ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਉਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਉਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਦੇਖ ਸਕਦੇ ਹੋ ਤੁਸੀਂ ਤਸਵੀਰਾਂ। ਤੇ ਇਸ ਮੌਕੇ ਤੇ ਪ੍ਰਸ਼ਾਸਨਿਕ ਤੌਰ ਤੇ ਐਸਡੀਐਮ ਸਾਹਿਬ ਅਨੰਦਪੁਰ ਸਾਹਿਬ, ਨਾਇਬ ਤਹਿਸੀਲਦਾਰ ਨੂਰਪੁਰ ਬੇਦੀ, ਡੀਐਸਪੀ ਅਨੰਦਪੁਰ ਸਾਹਿਬ।
ਪਹਿਲਾਂ ਬੋਡੀ ਉੱਪਰ ਰੱਖੋ ਜੀ, ਆ ਕਾਗਜ਼ ਰਹਿਣ ਦਿਓ, ਕਾਗਜ਼।
ਅਮਨ।
ਓ ਯਾਰ, ਪਿੱਛੇ ਨੂੰ ਹੋ ਜਾਓ, ਮੜ ਜਾਓ, ਬਾਕੀ ਪਿੱਛੇ ਨੂੰ ਹੋ ਜਾਓ ਯਾਰ, ਮੜ ਜਾਓ। ਬੋਲੇ ਸੋ ਨਿਹਾਲ, ਸੋ ਨਿਹਾਲ।
ਕਰਦੀ ਮੈਂ।
ਹਾਂਜੀ, ਸਾਥ
ਇਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ। ਅੱਜ ਟੂ ਪੈਰਾ ਸਪੈਸ਼ਲ ਫੋਰਸ ਦੇ ਵਿੱਚ ਭਰਤੀ ਨੌਜਵਾਨ ਬਲਜੀਤ ਸਿੰਘ ਜਿਹੜਾ ਦੇਸ਼ ਕੌਮ ਦੇ ਲਈ ਸ਼ਹੀਦ ਹੋ ਗਿਆ, ਤੇ ਅੱਜ ਲਾਈਵ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ ਜੱਦੀ ਪਿੰਡ ਉਹਨਾਂ ਦੇ ਝੱਜ ਪਿੰਡ ਦੇ ਵਿੱਚ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਦੋਸਤੋ। ਬਹੁਤ ਹੀ ਭਾਵੁਕ ਇਹ ਜਿਹੜੇ ਹੈ, ਜਦੋਂ ਸੀਨ ਦੇਖਦੇ ਆ ਅੱਖਾਂ ਨਮ ਹੋ ਜਾਂਦੀਆਂ, ਕਿਉਂਕਿ ਪਤਾ ਨਹੀਂ ਕੀ ਗੱਲ, ਜਿਹੜਾ ਖਾਸ ਤੌਰ ਤੇ ਬਲਾਕ ਨੂਰਪੁਰ ਬੇਦੀ ਦਾ ਇਹ ਇਲਾਕਾ ਹੈ ਨਾ, ਇਸ ਇਲਾਕੇ ਦੇ ਵਿੱਚ ਤਾਂ ਲਗਭਗ ਇਹ ਕਹਿ ਸਕਦੇ ਕਿ ਹਰ ਸਾਲ ਹੀ ਸਾਡਾ ਕੋਈ ਨਾ ਕੋਈ ਜਿਹੜਾ ਉਹ ਫੌਜੀ ਨੌਜਵਾਨ ਹੈ ਉਹ ਸ਼ਹੀਦ ਹੁੰਦਾ ਹੈ। ਇਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਇੱਧਰ ਫੌਜ ਦੀ ਟੁਕੜੀ ਜਿਹੜੀ ਹੈ ਉਹ ਸਲਾਮੀ ਦੇਣ ਦੇ ਲਈ ਖੜੀ ਹੈ। ਇਹ ਤਸਵੀਰਾਂ ਪੰਜਾਬ ਦੇ ਜ਼ਿਲ੍ਹਾ ਰੂਪਨਗਰ ਬਲਾਕ ਨੂਰਪੁਰ ਬੇਦੀ ਦਾ ਪਿੰਡ ਪੈਂਦਾ ਇਹ ਝੱਜ, ਜਿੱਥੇ Baljit Singh two para special force ਦੇ ਵਿੱਚ ਰਜੌਰੀ ਸੈਕਟਰ ਦੇ ਵਿੱਚ ਡਿਊਟੀ ਦਿੰਦਾ ਹੋਇਆ ਸ਼ਹੀਦ ਹੋ ਗਿਆ। ਪਤਾ ਲੱਗਿਆ ਕਿ ਆਰਮ ਦਾ ਗੱਡੀ ਦੇ ਵਿੱਚ ਪੰਜ ਫੌਜੀ ਆ ਜਿਹੜੇ ਉਹ ਸਵਾਰ ਸਨ। ਗੱਡੀ ਅਚਾਨਕ ਦੋ ਸੌ ਫੁੱਟ ਗਹਿਰੀ ਖਾਈ ਦੇ ਵਿੱਚ ਗਿਰੀ ਹੈ, ਜਿਹਦੇ ਵਿੱਚੋਂ ਚਾਰ ਜਿਹੜੇ ਨੌਜਵਾਨ ਹੈ ਉਹ ਜਿਹੜੇ ਹੈ ਜ਼ਖਮੀ ਹੈ, ਤੇ ਜਿਹਦੇ ਵਿੱਚੋਂ ਬਲਜੀਤ ਸਿੰਘ ਪਿੰਡ ਝੱਜ ਸਰਦਾਰ ਸੰਤੋਖ ਸਿੰਘ ਉਹਨਾਂ ਦਾ ਬੇਟਾ ਅੱਜ ਦੇਸ਼ ਕੌਮ ਦੇ ਲਈ ਸ਼ਹੀਦ ਹੋ ਗਿਆ, ਜਿਹਦਾ ਅੱਜ ਇਹ ਅੰਤਿਮ ਸੰਸਕਾਰ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪਿੰਡ ਝੱਜ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੇ ਇਸ ਮੌਕੇ ਤੇ ਪ੍ਰਸ਼ਾਸਨ ਦੇ ਵੱਲੋਂ ਐਸਡੀਐਮ ਅਨੰਦਪੁਰ ਸਾਹਿਬ ਤੇ ਡੀਐਸਪੀ ਅਨੰਦਪੁਰ ਸਾਹਿਬ ਅਜੇ ਸਿੰਘ, ਐਸਐਚਓ ਨੂਰਪੁਰ ਬੇਦੀ, ਨਾਇਬ ਤਹਿਸੀਲਦਾਰ ਨੂਰਪੁਰ ਬੇਦੀ ਪ੍ਰਸ਼ਾਸਨਿਕ ਤੌਰ ਤੇ ਜਿਹੜੇ ਆ ਉਹ ਪੁੱਜੇ ਹੋਏ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਇਹ।
ਸਰਦਾਰ ਅਜੇਵੀਰ ਸਿੰਘ ਲਾਲਪੁਰ, ਉਹ ਵੀ ਜ਼ਿਲ੍ਹਾ ਭਾਜਪਾ ਪ੍ਰਧਾਨ, ਉਹ ਵੀ ਇਸ ਮੌਕੇ ਪੁੱਜੇ ਹੈ।
ਬਸ ਕਰੋ ਯਾਰ, ਬਸ ਕਰੋ ਹੁਣ।
थोड़ा पीछे को, आप लोग बात सुनो, बात लोग पीछे करो ना, इनको इधर वो कर दो। हाँ, इधर से, इधर से, हाँ, इधर को आ जाओ।
ਫਿਰ ਤਾਂ ਸੁਣ ਲੈਣ ਦੋ।
ਪਿੱਛੇ ਰਹਿ ਗੁਰੂ ਗੁਰੂ ਰੱਖਣਾ ਪਿੱਛੇ ਰੱਖਣਾ। ਬਹੁਤ ਹੀ ਭਾਵੁਕ ਕਰਨ ਵਾਲੀਆਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਅੱਖਾਂ ਨਮ ਨੇ ਸਾਰਿਆਂ ਦੀਆਂ, ਜਿਵੇਂ ਦਿਲ ਦੇ ਵਿੱਚ ਇੱਕ ਗਹਿਰਾ ਜ਼ਖਮ ਹੋ ਜਾਂਦਾ, ਐਦਾਂ ਦੇ ਹਾਲਾਤ ਅੱਜ ਬਣੇ ਹੋਏ ਹੈ। ਕਹਿਣਾ ਦੋਸਤੋ ਬਹੁਤ ਸੌਖਾ, ਪਰ ਦੇਸ਼ ਕੌਮ ਲਈ ਸ਼ਹੀਦੀ ਵੀ ਠੀਕ ਹੈ, ਪਰ ਦੂਜੇ ਪਾਸੇ ਪਰਿਵਾਰ ਤੇ ਕੀ ਬੀਤਦੀ ਹੈ, ਉਹ ਵੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਉਹ ਵੀ ਜਿਹੜੇ ਦੇਖਣ ਬਹੁਤ ਆਸਾਨ ਸੀਨ ਨਹੀਂ ਹੁੰਦੇ ਜਦੋਂ ਦੇਖਦੇ ਹਾਂ ਅਸੀਂ ਹਾਲਾਤ। ਇਹ ਦੇਖ ਸਕਦੇ ਹੋ ਤੁਸੀਂ ਪੂਰਾ ਪਰਿਵਾਰ ਕਿਵੇਂ ਬਿਲਕ ਰਿਹਾ, ਰੋ ਰਿਹਾ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰ ਰਹੀਆਂ।
ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਜੀ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨਉ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹ ਕੇ ਪਾਵਨ ਪਵਿੱਤਰ ਆਤਮਿਕ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨਾਂ ਦੇ ਧਿਆਨ ਕਰਕੇ ਬੋਲਣਾ ਜੀ ਸਤਨਾਮ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ ਚਾਲੀ ਮੁਕਤਿਆਂ ਹਠੀਆਂ ਜਪੀਆਂ ਤਪੀਆਂ ਸ਼ਹੀਦਾਂ ਸਿੰਘਾਂ ਦੇ ਧਿਆਨ ਧਰ ਬੋਲਣਾ ਜੀ ਸਤਨਾਮ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੇ ਧਿਆਨ ਕਰਕੇ ਬੋਲਣਾ ਜੀ ਸਤਨਾਮ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਆਪ ਜੀ ਦੇ ਪਵਿੱਤਰ ਚਰਨਾਂ ਵਿੱਚ ਅਰਦਾਸ ਬੇਨਤੀ ਹੈ ਪਾਤਸ਼ਾਹ ਜੀਓ, ਆਪ ਜੀ ਦੇ ਬਹੁਤ ਹੀ ਪਿਆਰੇ ਭੁਝੰਗੀ ਪਾਤਸ਼ਾਹ ਜੀ ਸਰਦਾਰ ਬਲਜੀਤ ਸਿੰਘ ਦੇਸ਼ ਕੌਮ ਦੀ ਸਰਹੱਦਾਂ ਤੇ ਰਾਖੀ ਕਰਦੇ ਹੋਏ ਪਾਤਸ਼ਾਹ ਜੀ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡਾ ਖੇਤ ਦੇ ਮਹਾਂਵਾਕ ਅਨੁਸਾਰ ਪਾਤਸ਼ਾਹ ਜੀ ਸ਼ਹੀਦੀ ਜਾਮ ਪੀ ਗਏ ਹਨ ਪਾਤਸ਼ਾਹ ਜੀਓ। ਉਹਨਾਂ ਦੇ ਸਰਬੱਤ ਪਰਿਵਾਰ ਵੱਲੋਂ, ਰਿਸ਼ਤੇਦਾਰਾਂ ਵੱਲੋਂ, ਮਿੱਤਰਾਂ ਸੱਜਣਾ ਵੱਲੋਂ ਪਾਤਸ਼ਾਹ ਜੀ ਉਹਨਾਂ ਦੀ ਪਲਾਟੂਨ ਵੱਲੋਂ ਦਾਤਾਰ ਪਿਤਾ ਜੀ ਸਰਦਾਰ ਬਲਜੀਤ ਸਿੰਘ ਜੀ ਦੇ ਪੰਜ ਭੂਤਕ ਚੋਲੇ ਨੂੰ ਸੰਸਕਾਰ ਕਰਨ ਵਾਸਤੇ ਇਸ ਵਕਤ ਸਮੁੱਚੀ ਤਿਆਰੀ ਕੀਤੀ ਹੈ ਪਾਤਸ਼ਾਹ ਜੀ। ਕਿਰਪਾ ਨਾਲ ਕਿਰਪਾ ਕਰਨੀ, ਬਖਸ਼ਿਸ਼ ਕਰਨੀ ਪਾਤਸ਼ਾਹ ਜੀ। ਸਰਦਾਰ ਬਲਜੀਤ ਸਿੰਘ ਜੀ ਦੇ ਜੀਵਨ ਯਾਤਰਾ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਕਰਕੇ ਆਪਣੇ ਚਰਨਾਂ ਵਿੱਚ ਥਾਂ ਬਖਸ਼ ਦੇਣਾ। ਪਰਿਵਾਰ ਨੂੰ, ਮਿੱਤਰਾਂ ਸੱਜਣਾ ਨੂੰ ਅਤੇ ਉਹਨਾਂ ਦੀ ਪਲਾਟੂਨ ਨੂੰ ਪਾਤਸ਼ਾਹ ਜੀ ਭਾਣਾ ਮੰਨਣ ਦੇ ਬਲ ਬਖਸ਼ਣਾ ਦਾਤਾਰ ਪਿਤਾ ਜੀ। ਰਹਿਮਤ ਕਰੋ। ਇਸ ਵਕਤ ਚਿਖਾ ਤਿਆਰ ਕੀਤੀ ਗਈ ਹੈ, ਝੰਡਾ ਲਾਉਣ ਦੀ ਆਗਿਆ ਬਖਸ਼ੋ ਜੀ। ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੇ। ਨਾਨਕ ਨਾਮ
ਚੜ੍ਹਦੀ ਕਲਾ ਤੇਰਾ ਭਾਣਾ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਸੋ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਲਜੀਤ ਸਿੰਘ ਅਮਰ ਰਹੇ।
ਹੈ।
ਅਮਰ ਰਹੇ।
ਲਿਆਓ ਜੀ, ਐਸਾ ਪੈ ਜਾਓ।
ਇੱਥੇ ਰਾਇਆ ਹੈਗਾ ਜੀ?
ਹੈਗਾ ਜੀ, ਹੈਗਾ।
ਰਾਇਆ ਲਿਆ ਕੇ ਲਾ ਕੇ ਜਾਂ ਫਿਰ ਇਹਨਾਂ ਨੂੰ ਪੁੱਛ ਕੇ ਫਿਰ ਲਾਇਓ।
ਹਾਂਜੀ ਹਾਂਜੀ।
ਅੱਛਾ, ਕੋਈ ਨਹੀਂ, ਕੋਈ ਨਹੀਂ, ਕੋਈ ਤਿਆਰੀ ਕਰੋ। ਕੱਪੜਿਆਂ ਤੋਂ ਕਰ
ਸਾਰੇ ਨਹੀਂ ਲਾਣੇ।
ਸਾਰੇ ਕੱਪੜੇ ਆਓ ਆਓ, ਫੜ ਲਓ ਔਰ ਬਾਬਾ ਜੀ ਫੜੋ।
ਭਾਈ, ਉੱਪਰ ਨਾ ਲਾਓ, ਥੱਲੇ ਲਾਓ, ਥੱਲੇ।
ਕੰਬਲ ਜਿਹਾ ਕੱਢਿਓ, ਕੰਬਲ ਜਿਹਾ।
ਬਾਹਰ ਥੱਲੇ ਲਾ ਦੇ।
ਹਾਂਜੀ, ਕਰੋ ਜੀ।
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਪਰਿਵਾਰ ਕਿਵੇਂ ਬਿਲਕਦਾ,
ਸਤਨਾਮ ਵਾਹਿਗੁਰੂ, ਸਤਨਾਮ
ਦੇਖਣਾ ਬਹੁਤ ਔਖਾ। ਬਹੁਤ ਸੌਖੀਆਂ ਇੱਕ ਜੀਵਨ ਸਾਥੀ ਦਾ ਤੁਰ ਜਾਣਾ, ਦੇਸ਼ ਕੌਮ ਲਈ ਬੇਸ਼ੱਕ ਸ਼ਹੀਦ ਹੋਇਆ ਬਲਜੀਤ ਸਿੰਘ,
ਸਤਨਾਮ ਵਾਹਿਗੁਰੂ।
ਦੂਜੇ ਪਾਸੇ ਦੋਸਤੋ, ਇਹ ਘਾਟਾ ਵੀ ਬਹੁਤ ਵੱਡਾ ਹੁੰਦਾ ਪਰਿਵਾਰ ਦਾ, ਜਿਹਨੂੰ ਪੂਰਾ ਨਹੀਂ ਕੀਤਾ ਜਾ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸ਼ਾਂਤ।
ਮੇਰੇ ਚਲੇ ਵਾਲੀ ਪੇਸ਼ ਕਰ।
ਡੀਜ਼ਲ ਕੱਢ ਲਓ ਉੱਥੇ ਟਰੈਕਟਰ ਤੇ ਮਾੜਾ ਜਿਹਾ ਠੀਕ ਹੈ, ਚੱਲੋ। ਇੱਥੇ ਟਰੈਕਟਰ ਆਉਣਾ ਮੇਰਾ, ਆਪਣਾ ਟਰੈਕਟਰ ਆਉਣਾ ਵਿੱਚ। ਮੈਂ ਤੇ ਇੱਥੇ ਖੋਲੇ ਮਾੜਾ ਜਿਹਾ।
ਸਤਿ ਸ੍ਰੀ ਅਕਾਲ। ਅਮਰ ਰਹੇ, ਅਮਰ ਰਹੇ ਕਰਦੇ।
ਸ਼ਹੀਦ ਬਲਜੀਤ ਸਿੰਘ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸ਼ਹੀਦ ਬਲਜੀਤ ਸਿੰਘ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸ਼ਹੀਦ ਬਲਜੀਤ ਸਿੰਘ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸ਼ਹੀਦ ਬਲਜੀਤ ਸਿੰਘ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸ਼ਹੀਦ ਬਲਜੀਤ ਸਿੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਹੁਣ ਤੇਰੇ ਸਿਰ ਤੇ ਹੀ ਹੈ, ਠੀਕ ਹੈ।
ਬਲਜੀਤ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦ ਬਲਜੀਤ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦ ਬਲਜੀਤ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦ ਬਲਜੀਤ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦ ਬਲਜੀਤ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਥੋੜਾ ਪਾਸੇ ਲੈ ਜਾ, ਇਹਨੂੰ ਸਾਥ ਵੀ ਲੈ ਜਾ ਉੱਥੇ ਪਰਲੇ ਪਾਸੇ ਕੱਢ ਕੇ।
ਇਸ ਮੌਕੇ ਤੇ ਹਲਕਾ ਵਿਧਾਇਕ ਰੂਪਨਗਰ ਉਹ ਵੀ ਸ਼ਰਧਾਂਜਲੀ ਦੇਣ ਦੇ ਲਈ ਮੌਜੂਦ ਹੈ। ਹਲਕਾ ਰੂਪਨਗਰ ਦੇ ਵਿਧਾਇਕ ਰਣਜੀਤ ਚੱਢਾ ਜੀ।
ਬੈਠ ਜਾਓ, ਬੈਠ ਜਾਓ, ਬੈਠ ਜਾਓ। ਤੁਸੀਂ ਚਲੇ ਜਾਓ, ਚਲੋ ਚਲੋ ਘਰ ਚਲੋ। ਗੱਡੀ ਗੁੱਡੀ ਹੈਗੀ ਕੋਈ? ਹੋਰ ਕਿਆ?
ਕੈਮਰਾ
ਗੱਡੀ ਗੁੱਡੀ ਹੈਗੀ, ਲੈ ਜਾਓ ਗੱਡੀ। ਗੱਡੀ ਗੱਡੀ ਮੈਂ ਗੱਡੀ 'ਚ ਲੈ ਜਾਓ ਯਾਰ, ਜੇ ਕੋਈ ਗੱਡੀ ਉਹ। ਚਲੋ ਤੁਸੀਂ ਹੁਣ ਘਰ ਜਾਓ। ਨਹੀਂ ਕੋਈ ਗੱਡੀ ਗੁੱਡੀ ਆ ਤਾਂ ਲੈ ਜਾਓ।
ਇਹਨਾਂ ਨੇ ਵੀ ਲਾਈਵ ਪਾਉਣ ਲੱਗਾ।
ਕੋਈ ਨਹੀਂ।
ਸਾਰੇ ਲਾਈਵ ਲੱਗੇ।
ਭਾਈ ਸਾਹਿਬ।
ਹੈਡ ਬੰਦ।
ਸੈਸ ਪਦ ਬਿਮਲ ਨਾਨਕ ਪਦ ਗੰਧ ਬਿਨ ਸਹਿਸਤਾ ਗੰਧ ਵਿੱਚ ਚੜਤ ਮੋਹੀ। ਸਾਮੈ ਜੋਤ ਸੋਏ ਤਿਸੈ ਚਾਨਣ ਸਾਮੈ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਲਪ ਮਨ ਅੰਦਰ ਮੋਹਿ। ਆਹੀ ਪਿਆਸਾ ਕਿਰਪਾ ਜਲ ਦੇ ਨਾਨਕ ਸਾਰੰਗ ਕੋ। ਹੋਏ ਜਾਤੇ ਤੇਰਾ ਨਾਇ ਵਾਸਾ ਰਾਤ ਔਰੀ ਮਹਲਾ ਚੌਥਾ। ਕਾਮ ਕ੍ਰੋਧ ਨਗਰ ਵਾ ਭਰਿਆ ਮਿਲ ਸਾਧੂ ਖੰਡਲ ਖੰਡਾ ਹੈ। ਪੂਰਬ ਲਿਖਤ ਲਿਖੇ ਗੁਰ ਪਾਇਆ ਮਨ ਹਰਦੇ ਮੰਡਲ ਮੰਡਾ ਹੈ। ਕਰ ਸਾਧੂ ਅਗਲੀ ਪੁੰਨ ਵੱਡਾ ਹੈ, ਕਰ ਡੰਡਾਉਤ ਪੁੰਨ ਵੱਡਾ ਹੈ। ਰਹਾਉ। ਸਾਖ ਸਹਾਰਾ ਸਾਧਨ ਜਾਣਿਆ ਤਨੇ ਅੰਤਰ ਹਉਮੈ ਕੰਡਾ ਹੈ। ਜਿਉ ਜਿਉ ਚਲੈ ਤੁਮੈ ਦੁਖ ਪਾਵੈ, ਜਮ ਕਾਲ ਸਹੇ ਸਿਰ ਡੰਡਾ ਹੈ। ਹਰ ਜਨ ਹਰ ਹਰ ਨਾਮ ਕਮਾਣੇ, ਦੁਖ ਜਨਮ ਮਨ ਭਰ ਖੰਡਾ ਹੈ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ ਬਹੁ ਸੋ ਖੰਡ ਬ੍ਰਹਮੰਡਾ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਪੱਟ ਬੜਾ ਹੈ। ਜਨ ਨਾਨਕ ਨਾਮ ਆਧਾਰ ਤੇ ਕਹੇ, ਹਰ ਨਾਮੇ ਹੀ ਸੁਖ ਮੰਡਾ ਹੈ। ਰਾਗ ਗੌੜੀ ਪੂਰਬੀ ਮਹਲਾ ਪੰਜਵਾਂ। ਕਰਮ ਬੇਨਤੀ ਸੁਣ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ। ਇਹਾ ਖਾਕ ਚਲੋ ਹਰ ਲਾ, ਹਰ ਕਿਆ ਵਿਸਮ ਸੁਹੇਲਾ। ਔ ਘਟੈ ਦਿਨ ਸਰੈ ਨਾਰੇ, ਮਨ ਗੁਰ ਮੈਲ ਕਾਜ ਸਵਾਰੇ। ਰਹਾਓ। ਇਹ ਸੰਸਾਰ ਵਿਕਾਰ ਸੰਸੇਵੈ, ਕਰਿਓ ਬ੍ਰਹਮ ਗਿਆਨੀ, ਜਿਸੇ ਜਗਾਏ ਪਿਆਵੈ। ਇਹ ਰਸ ਅਕਥ ਕਥਾ ਤੈਂ ਜਾਣੀ, ਜਾ ਕੋ ਆਏ ਸੋਈ ਦੇਹਾ, ਜਿਉ ਹਰ ਗੁਰ ਤੇ ਮਨੈ ਬਸੇਰਾ।
ਮੂੰਹ ਸਾਫ਼ ਕਰੋ ਆਪਣਾ, ਮੂੰਹ ਸਾਫ਼ ਕਰੋ।
ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬੋਹਰ ਨਾ ਹੋਏ ਬਫੇਰਾ।
ਕੋਈ ਨਹੀਂ। ਸਾਰਾ ਟਿੱਕਾ ਤੁਹਾਡੇ ਮੂੰਹ ਤੇ ਆ ਗਿਆ, ਲਾਲ ਲਾਲ ਹੋ ਗਿਆ।
ਅੰਤਰ ਜਾਮੀ ਪੁਰਖ ਵਿਦਾਤੇ, ਸ਼ਰਧਾ ਮਨ ਕੇ ਨਾਨਕ ਦਾਸ ਇਹ ਸੁਖ ਮੰਗੈ, ਮੋਹ ਕਰ ਸੰਤਨ ਕੀ ਅੰਤਰ ਜਾਮੀ ਪੁਰਖ ਵਿਦਾਤੇ, ਸ਼ਰਧਾ ਮਨ ਕੀ ਨਾਨਕ ਦਾਸ ਇਹ ਸੁਖ ਮੰਗੈ, ਮੋਹ ਕਰ ਸੰਤਨ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਉਹ ਕਲਿੱਪ ਬਣਾ ਲਈ।
ਬਾਲ ਭਗਵਤੀ ਜੀ ਪਾਤਸ਼ਾਹੀ ਦਸਵੀਂ ਪ੍ਰਿਥਮ ਭਗਵਤੀ ਸਰੂਪ ਗੁਰੂ ਨਾਨਕ ਲਈ ਧਿਆਏ। ਫੇਰ ਅੰਗਦ ਗੁਰ ਅਮਰਦਾਸ ਰਾਮਦਾਸ ਸਾਹਿਬ ਸਹਾਇ, ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਸੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨਾਮ ਤੇ ਆਵੈ ਧਾਏ। ਸਭ ਥਾਈ ਹੋਏ ਸਹਾਇ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈ ਆਉਣਾ ਜੀ ਸਹਾਇ। ਦਸਾਂ ਪਾਤਸ਼ਾਹ ਕੇ ਪਾਵਨ ਪਵਿੱਤਰ ਆਤਮਿਕ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨਾਂ ਦੇ ਧਿਆਨ ਕਰਕੇ ਬੋਲਣਾ ਜੀ ਸਤਨਾਮ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਆਰਤੀਆਂ, ਜਪੀਆਂ, ਤਪੀਆਂ, ਸ਼ਹੀਦਾਂ ਸਿੰਘਾਂ ਦੇ ਧਿਆਨ ਕਰ ਬੋਲੋ ਜੀ ਸਤਨਾਮ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੇ ਧਿਆਨ ਕਰ ਬੋਲੋ ਜੀ ਸਤਨਾਮ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣੇ, ਉਹਦੇ ਦੀ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ, ਅਕਾਲ ਪੁਰਖ ਵਾਹਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਆਪ ਜੀ ਦੇ ਪਵਿੱਤਰ ਚਰਨਾਂ ਵਿੱਚ ਅਰਦਾਸ ਬੇਨਤੀ ਹੈ ਪਾਤਸ਼ਾਹ ਜੀਓ, ਦੇਸ਼ ਕੌਮ ਦੀ ਪਾਤਸ਼ਾਹ ਜੀਓ ਰਾਖੀ ਵਾਸਤੇ ਸਰਦਾਰ ਬਲਜੀਤ ਸਿੰਘ ਜੋ ਸ਼ਹੀਦੀ ਪ੍ਰਾਪਤ ਕਰ ਗਏ, ਉਹਨਾਂ ਦੇ ਪੰਜ ਭੂਤਕ ਚੋਲੇ ਨੂੰ ਦਾਤਾਰ ਪਿਤਾ ਜੀ ਇਸ ਸੰਸਕਾਰ ਕੀਤਾ ਜਾ ਰਿਹਾ ਹੈ। ਆਪ ਜੀ ਦੀ ਪਵਿੱਤਰ ਬਾਣੀ ਸੋਹਲਾ ਸਾਹਿਬ ਜੀ ਦੇ ਪਾਤਸ਼ਾਹ ਜੀ ਸਿਮਰਨ ਹੋਏ ਹਨ। ਹੋਈ ਭੁੱਲ ਗਲਤੀ ਦੀ ਖਿਮਾ ਕਰਨੀ, ਗਾਹਾਂ ਤੋਂ ਸੁਮੱਤ ਬਖਸ਼ਣੀ, ਕਿਰਪਾ ਕਰੋ ਸਹੀ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਕਰ ਨਾਮ ਚੇਤਾ ਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਡੱਬੀ ਡੱਬੀ ਬੰਦ ਕਰ ਦੇਣਾ।
ਹੂੰ ਹੂੰ।
ਉਹ ਤਾਂ ਪਹਿਲਾਂ ਪਾਉਣਾ ਚਾਹੀਦਾ ਤਾਂ ਮੂੰਹ ਮਾਂ।